ਆ ਗਈ ਬਾਈ, ਦੇਖਦੇ ਆ ਖੜਕਾ ਤੜਕਾ ਬਾਈ ਜੀ, ਭੱਜ ਕੇ, ਭੱਜ ਕੇ, ਭੱਜ ਕੇ। ਅਪ 24 ਸੈਕਿੰਡ 88 ਪੁਆਇੰਟ ਲਾ ਕੇ। ਇਹ ਕੋਚ ਜੰਗ ਸਿੰਘ ਬਲਾਲੇ ਦਾ ਵਾ। ਸੋ ਦੇਖਦੇ ਆ ਵੀਰੋ ਮੁਕਾਬਲਾ। ਆ ਗਈ ਬਈ ਸੀਪੇ ਮੀਮਸੇ ਦਾ, ਇਹ ਸੀਪਾ ਮੀਮਸਾ। ਅਪ 25 ਸੈਕਿੰਡ 16 ਪੁਆਇੰਟ ਆ ਬਾਈ ਜੀ ਸਮਾਂ, 25-16। ਇਹ ਬਾਈ ਜੀ ਧਰੂ ਦੋਧਰ, ਇਹ ਯਾਦੀ ਵਜ਼ੀਰਾਬਾਦ, ਜੰਗ ਸਿੰਘ ਬਲਾਲਾ, ਤੋਤਾ ਗੁਜਰਾਲ, ਸੀਪਾ ਮੀਮਸਾ। ਇਹ ਬਾਈ ਜੀ ਕਰਨ ਹੋਣਾਂ ਦਾ ਪਿਆਂਬਾ ਪਿਆਰਾ ਚਮਕੌਰ ਸਿੰਘ ਜੀ। ਤੇ ਪਰਲੇ ਪਾਸੇ ਇਹ ਬਾਈ ਜੀ ਭੱਜਿਆ ਮੇਵਾ ਸਿੰਘ ਸਰਾਭਾ, ਮਨਜੀਤ ਸਿੰਘ ਡੋਗਰ ਜਗਤਪੁਰ। ਇਹ ਬਾਈ ਜੀ ਬੱਬੀ ਸੌਲੀ, ਇਹ ਪਰਲੇ ਪਾਸੇ ਜਿਹੜਾ ਭੱਜਿਆ ਵਾ ਰਾਜੂ ਸਰਹਾਲਾ, ਬੱਬੀ ਸੌਲੀ, ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਮੇਵਾ ਸਿੰਘ ਸਰਾਭਾ। ਆ ਗਈ ਬਾਈ। ਹੁਣ ਸੁਣ ਲਾ। ਅਪ 25 ਸੈਕਿੰਡ 13 ਪੁਆਇੰਟ ਆ ਬਾਈ ਜੀ ਸਮਾਂ, 25-13। ਇਹ ਬਾਈ ਜੀ ਰਾਜੂ ਸੰਦੌੜ, ਅਮਰ ਸਿੰਘ ਸੰਦੌੜ, ਕੈਪਟਨ ਸੰਦੌੜ, ਜਿਹੜਾ ਪਰਲੇ ਪਾਸੇ ਭੱਜਿਆ ਵਾ। ਇਹ ਸੰਦੌੜ ਮਲੇਰਕੋਟਲਾ ਰਾਏਕੋਟ ਰੋਡ ਤੇ ਪਿੰਡ ਆ ਸੰਦੌੜ, ਅਮਰ ਸਿੰਘ ਦੇ ਪੁੱਤਾਂ ਦਾ ਭੱਜਿਆ, ਸੰਦੌੜੀਆਂ ਦਾ। ਤੇ ਜਿਹੜਾ ਉਰਲੇ ਪਾਸੇ ਕਾਲਾ ਭੱਜਿਆ, ਇਹ ਪਿੰਡ ਜਸਪਾਲ ਬਾਂਗਰ ਆ, ਮੁੰਡਾ ਗੁਰੀ ਗੁਰੀ ਆ, ਲੋਕ ਗੁਰੀ ਗੁਰੀ ਕਹਿੰਦੇ ਆ। ਇਹ ਜਸਪਾਲ ਬਾਂਗਰ ਵਾਲੇ ਗੁਰੀ ਦਾ ਭੱਜਿਆ, ਗੋਗੀ ਹਰਨਾਮਪੁਰੇ ਦਾ ਜਿਹੜਾ ਕਾਲਾ ਵੱਛਾ ਉਰਲੇ ਪਾਸੇ ਦੌਧਰ ਦੇ ਖੇਡ ਮੇਲੇ ਤੇ ਭੱਜਿਆ। ਤੇ ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ, ਕਿੱਥੇ ਕਹਾਣੀ ਖੇਡਦੀ ਆ। ਹੋ ਜਾਓ ਸਾਈਡ ਤੇ ਕੇਰਾਂ। ਆ ਗਈ ਬਾਈ, ਦੇਖਦੇ ਆ ਖੜਕਾ ਤੜਕਾ ਬਾਈ ਜੀ, ਭੱਜ ਕੇ, ਭੱਜ ਕੇ, ਭੱਜ ਕੇ ਇੱਥੇ ਆ ਜਾਓ ਤੁਸੀਂ। ਉਹ ਛੋਟੇ ਵੀਰ ਕਿੱਥੇ ਖੜ ਗਏ?
ਅਪ 25 ਸੈਕਿੰਡ 09 ਪੁਆਇੰਟ ਆ ਬਾਈ ਜੀ ਸਮਾਂ ਇਹਦਾ। 25 ਸੈਕਿੰਡ 09 ਪੁਆਇੰਟ ਇਹਦਾ ਬਾਈ ਜੀ ਸਮਾਂ। ਇਹ ਭੱਜ ਗਿਆ ਬਾਈ ਜੀ ਜੱਗੀ, ਜਿੱਥੇ ਜੱਗੀ ਹੋਣੀ ਖਲੀਫਾ, ਇਹ ਬਾਈ ਜੀ ਜੱਗੀ ਭਾਮੀਆਂ ਤੇ ਨਾਲ ਹੀ ਬਾਈ ਜੀ ਧਰੂ ਦੋਧਰ ਯਾਦੀ ਵਜ਼ੀਰਾਬਾਦ। ਇਹ ਬਾਈ ਜੀ ਤਾਰੀ ਹੋਣੀ, ਚਮਕੌਰ ਹੋਣੀ, ਪਰਲੇ ਪਾਸੇ ਜਿਹੜਾ ਕਮਲ ਹੋਣਾ ਦਾ ਬਾਈ ਜੀ, ਇਹ ਦੋਧਰ ਵਾਲੇ ਧਰੂ ਹੋਣਾ ਦਾ, ਗੁਰਮੀਤ ਹੋਣਾ ਦਾ ਭੱਜ ਗਿਆ। ਇਹ ਜੱਗੀ ਭਾਮੀ ਵਾਲੇ ਦਾ ਖਲੀਫਾ ਭੱਜ ਗਿਆ ਬਾਈ ਜੀ, ਜਿਹੜਾ ਉਰਲੇ ਪਾਸੇ ਭੱਜਿਆ, ਇਹ ਖਲੀਫਾ ਭੱਜ ਗਿਆ। ਤੇ ਦੇਖਦੇ ਆ ਹੁਣ ਟੱਕਰ ਬਾਈ, ਮੁਕਾਬਲਾ ਕਿੱਥੇ ਸ਼ੁਰੂ ਹੁੰਦਾ ਤੇ ਸ਼ੁਰੂ ਪਹਿਲੀ ਗੱਡੀ ਆ ਗਈ ਬਈ। ਅਪ 25 ਸੈਕਿੰਡ 03 ਪੁਆਇੰਟ ਆ ਬਾਈ ਜੀ ਸਮਾਂ। 25 ਸੈਕਿੰਡ 03 ਪੁਆਇੰਟ ਆ ਬਾਈ ਜੀ ਸਮਾਂ। ਇਹ ਬਾਈ ਜੀ ਪੰਜਾਬ ਦਾ ਚੈਂਪੀਅਨ ਜੱਟ ਭੱਜ ਗਿਆ। ਇਹ ਮਨਦੀਪ ਸਿੰਘ ਧਰੂ ਦੌਧਰ ਦਾ ਜੁਗਨੂ ਭੱਜ ਗਿਆ, ਜੁਗਨੂ। ਗੁਰਮੀਤ ਦੌਧਰ, ਚਮਕੌਰ ਦੌਧਰ, ਮਾਮਾ ਪਿਆਰਾ ਦੌਧਰ, ਯਾਦੀ ਸਰਪੰਚ ਵਜ਼ੀਰਾਬਾਦ। ਇਹ ਕਮਲ ਹਮਾਂਜੂਪੁਰ ਕੈਨੇਡਾ। ਇਹ ਬਾਈ ਜੀ ਯਾਦੀ ਹੋਣਾ ਦਾ ਕੋਚ ਜੰਗ ਸਿੰਘ ਬਲਾਲੇ ਦਾ ਜਿਹੜਾ ਪਰਲੇ ਪਾਸੇ ਭੱਜ ਗਿਆ ਤੇ ਉਰਲੇ ਪਾਸੇ ਰਾਸ਼ਟਰਪਤੀ ਭੱਜ ਗਿਆ ਮਹੇਰਨੇ ਵਾਲਿਆਂ ਦਾ। ਇਹ ਬੇਅੰਤ ਹੋਣਾ ਦਾ, ਮਹੇਰਨੇ ਵਾਲਿਆਂ ਦਾ, ਸਤਵੰਤ ਹੋਣਾ ਦਾ, ਨੰਬਰਦਾਰ ਨਾਇਬ ਸਿੰਘ ਜੀ ਰਾਮਪੁਰ ਦਾ। ਇਹ ਮਹੇਰਨੇ ਵਾਲਾ ਰਾਸ਼ਟਰਪਤੀ ਭੱਜ ਗਿਆ ਤੇ ਪਰਲੇ ਪਾਸੇ ਮਨਦੀਪ ਸਿੰਘ ਧਰੂ ਦੌਧਰ ਦਾ ਜੁਗਨੂ ਭੱਜ ਗਿਆ, ਜੁਗਨੂ। ਦੇਖਦੇ ਆਂ ਬਾਈ ਜੀ ਕੌਣ ਟੱਕਰ ਦਿੰਦਾ ਵਾ। ਹਜੇ ਗੱਲਾਂ ਸ਼ੁਰੂ ਹੋਈਆਂ ਨੇ ਪਹਿਲੀ ਸ਼ਿਫਟ ਦੀਆਂ ਤੇ ਗੱਡੀ ਪਹਿਲੀ ਸ਼ਰਦਾ ਬਈ ਅੱਜ ਭਾਣਜੇ ਨੇ ਸਿਖਰ ਕੀਤੀ ਹੋਈ ਆ ਤੇ ਜਿਹਨੇ ਪਿਛਲੇ ਸਾਲ 1 ਨੰਬਰ ਆ ਗਈ ਬਈ ਕੀਤਾ ਸੀ, ਹਜੇ 2 ਨੰਬਰ ਤੇ ਬੁਲਟ ਤੇ ਖੜਾ ਵਾ। ਸੋ ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਅਪ 24 ਸੈਕਿੰਡ 88 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 24 ਸੈਕਿੰਡ 88 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਇਹ ਭੱਜ ਗਿਆ ਬਾਈ ਜੀ ਧਰੂ ਦੋਧਰ, ਯਾਦੀ ਵਜ਼ੀਰਾਬਾਦ, ਤਾਰੀ ਲੀਲਾ ਕਮਲ ਹਮਾਂਜੂਪੁਰ ਕੈਨੇਡਾ, ਤੋਤਾ ਗੁਜਰਾਲ, ਕੋਚ ਜੰਗ ਸਿੰਘ ਬਲਾਲਾ। ਤੇ ਪਰਲੇ ਪਾਸੇ ਬਾਈ ਜੀ ਭੱਜ ਗਿਆ ਇਹ ਮਲੌਦ ਰੋੜੀ ਵਾਲਾ ਚਰਚਾ ਦੇ ਵਿੱਚ ਆ। ਇਹ ਮਲੌਦ ਰੋੜੀਆਂ ਵਾਲਾ ਵਾ, ਇਹ ਬੱਬੀ ਹੋਣਾਂ ਵਾਲਾ, ਪਿਰਥੀ ਹੋਣਾਂ ਵਾਲਾ, ਇਹ ਪਿਰਥੀ ਹੋਣੀਂ ਮਲੌਦ ਰੋੜੀਆਂ, ਰਾਜ ਹੋਣੀਂ, ਇਹ ਬਾਈ ਜੀ ਰਾਜ ਹੋਣਾਂ ਦਾ ਜਿਹੜਾ ਉੱਪਰਲੇ ਪਾਸੇ ਭੱਜਿਆ ਵਾ, ਇਹ ਰਾਜ ਧੌਲ ਮਾਜਰੇ ਦਾ, ਇਹ ਬੱਬੀ ਹੋਣੀਂ ਸੋਮਲ ਖੇੜੀ ਵਾਲਿਆਂ ਦਾ, ਪਾਲ ਹੋਣਾਂ ਦਾ, ਇਹ ਪਿਰਥੀ ਹੋਣਾਂ ਦਾ। ਇਹ ਬਾਈ ਜੀ ਮਲੌਦ ਰੋੜੀਆਂ ਵਾਲਾ ਭੱਜ ਗਿਆ। ਤੇ ਦੇਖਦੇ ਆ ਹੁਣ ਮੁਕਾਬਲਾ। ਇਹ ਆ ਪਿੰਡ ਦੋਧਰ ਦਾ ਮੇਲਾ, ਇਹ ਆ ਬੈਠੇ ਫੋਰਡ ਤੇ ਫਰਾਟੇ ਤੇ ਵੀਰੋ। ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ। 24 ਸੈਕਿੰਡ 88 ਪੁਆਇੰਟ ਫੋਰਡ ਤੇ। ਹੁਣ ਇਹ ਆ ਬੈਠੇ ਆ ਧਰੂਹ ਹੋਣੀਂ, ਆਪਣਾ ਸਮਾਂ ਬਾਈ ਜੀ ਫੇਰ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਸਾਰੀ ਕਰੀਮ ਅੱਜ ਧਰੂਹ ਦੇ ਕੋਲੇ, ਅੱਜ ਸਾਰੀ ਕਰੀਮ। ਤੇ ਦੇਖਦੇ ਆ ਗੱਲ ਕਿੱਥੇ ਜੁੜਦੀ ਆ, ਕਿੱਥੇ ਕਹਾਣੀ ਖੜਕਦੀ ਆ। ਕਹਿੰਦੇ ਬੂਰੀ ਹੋਵੇ ਮੱਝ ਤਾਂ ਚਾਟੀ ਛਣਕਦੀ, ਜੱਟੀ ਲਿਆਵੇ ਰੋਟੀ ਪੈਰੋਂ ਛਣਕਦੀ, ਬੈਲਾਂ ਦੀ ਇੱਕ ਜੋੜੀ ਕੋਠੀ ਕਣਕ ਦੀ। ਇਹ ਕੋਚ ਜੰਗ ਸਿੰਘ ਬਲਾਲੇ ਦਾ ਵਾ, ਇਹ ਕੋਚ ਜੰਗ ਸਿੰਘ ਬਲਾਲੇ ਦਾ।